ਮਰਦਾਨਾ ਕਹਿੰਦਾ, ਮਹਾਰਾਜ ਭੁੱਖ ਬੜੀ ਲੱਗੀ ਹੈ। ਕਹਿੰਦੇ, ਮਰਦਾਨਿਆ ਸ਼ਾਮ ਦਾ ਵਕਤ ਹੈ ਤੇ ਬੱਦਲਾਂ ਦੀ ਬੱਦਲਾਂ ਮੀਂਹ ਪੈ ਰਿਹਾ ਸੀ, ਬੱਦਲਵਾਈ ਹੋਈ ਸੀ, ਸਮੇਂ ਤੋਂ ਪਹਿਲਾਂ ਹੀ ਸ਼ਾਮ ਹੋ ਗਈ, ਲੋਕ ਆਪੋ ਆਪਣੇ ਘਰਾਂ ਨੂੰ ਵੜ ਗਏ। ਗੁਰੂ ਨਾਨਕ ਸਾਹਿਬ ਤੇ ਮਰਦਾਨਾ ਤੁਰੇ ਜਾ ਰਹੇ ਨੇ। ਤੁਰਦਿਆਂ ਤੁਰਦਿਆਂ ਸਾਰਾ ਪਿੰਡ ਲੰਘ ਗਏ, ਸਾਰਾ ਸ਼ਹਿਰ ਲੰਘ ਗਏ। ਤੇ ਮਰਦਾਨਾ ਕਹਿੰਦਾ, ਮਹਾਰਾਜ ਤੁਸੀਂ ਤਾਂ ਕਹਿੰਦੇ ਸੀ ਸਾਨੂੰ ਕੋਈ ਪਰਮ ਸੇਵਕ ਉਡੀਕ ਰਿਹਾ ਜਿਹਦੇ ਕੋਲੇ ਅਸੀਂ ਠਹਿਰਨਾ, ਆਪਾਂ ਤੇ ਸਾਰਾ ਸ਼ਹਿਰ ਹੀ ਲੰਘ ਚੁੱਕੇ ਆ, ਹੁਣ ਕਿਹਦੇ ਕੋਲ ਰਵਾਂਗੇ? ਕਹਿੰਦੇ, ਮਰਦਾਨਿਆ ਆ ਤੇ ਸਹੀ, ਅੱਗੇ ਸਾਡੀ ਕੋਈ ਉਡੀਕ ਕਰ ਰਿਹਾ। ਸਤਿਗੁਰੂ ਅੱਗੇ ਅੱਗੇ, ਮਰਦਾਨਾ ਸਤਿਗੁਰਾਂ ਦੇ ਪਿੱਛੇ ਪਿੱਛੇ ਕਿੱਥੇ ਪਹੁੰਚੇ ਨੇ? ਇੱਕ ਉਜੜੀ ਜਿਹੀ ਜਗ੍ਹਾ ਜਿਹਦੇ ਵਿੱਚ ਝੌਂਪੜੀ ਪਾਈ ਹੋਈ ਹੈ, ਛੰਨ ਪਾਈ ਹੋਈ ਹੈ। ਤੇ ਪਾਤਸ਼ਾਹ ਕਹਿੰਦੇ, ਲੈ ਵੀ ਮਰਦਾਨਿਆ, ਜਿੱਥੇ ਆਪਾਂ ਪਹੁੰਚਣਾ ਸੀ ਆ ਚੁੱਕੇ ਆ। ਕਹਿੰਦਾ, ਸਤਿਗੁਰੂ ਇੱਥੇ ਕੌਣ ਹੈ? ਸਤਿਗੁਰੂ ਜੀ ਨੇ ਆਵਾਜ਼ ਮਾਰੀ, ਕਹਿੰਦੇ ਸਤ ਕਰਤਾਰ, ਸਤ ਕਰਤਾਰ। ਅੰਦਰੋਂ ਆਵਾਜ਼ ਆਈ, ਕਹਿੰਦਾ ਕੌਣ ਹੈ? ਮੇਰੇ ਕੋਲ ਤੇ ਕੋਈ ਆਉਂਦਾ ਨਹੀਂ, ਮੈਂ ਕੋਹੜ ਦਾ ਰੋਗੀ ਆ, ਮੇਰੇ ਸਰੀਰ ਦੇ ਵਿੱਚੋਂ ਐਡੀ ਗੰਦੀ ਬਦਬੂ ਆਉਂਦੀ ਹੈ ਕਿ ਸਾਡੇ ਪਿੰਡ ਦਾ ਮੇਰੇ ਕੋਲ ਕੋਈ ਆਉਂਦਾ ਨਹੀਂ, ਤੇ ਸਾਡੇ ਤੇ ਘਰ ਦੇ ਵੀ ਬਾਹਰੋਂ ਹੀ ਖਾਣਾ ਰੱਖ ਜਾਂਦੇ ਨੇ ਤੇ ਮੈਂ ਚੱਕ ਕੇ ਖਾ ਲੈਂਦਾ। ਸੱਚੇ ਪਾਤਸ਼ਾਹ ਕਹਿੰਦੇ, ਉਹ ਭਾਈ ਬਾਹਰ ਤੇ ਨਿਕਲ, ਤੇਰਾ ਭਲਾ ਕਰਨ ਆਏ ਆ, ਤੈਨੂੰ ਕੁਝ ਦੇਣ ਵਾਸਤੇ ਆਏ ਆ।